ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਗੁਰਦੀਪ ਸਿੰਘ ਨਾਗੀ। ਅੱਜ ਅਸੀਂ ਪਹੁੰਚੇ ਆ ਪਿੰਗਲਵਾੜਾ ਸੰਸਥਾ ਦੇ ਮਾਨਾਂਵਾਲਾ ਕੈਂਪਸ 'ਚ, ਜਿੱਥੇ ਜਿੱਥੇ ਕਿ Bhagat Puran Singh Ji ਦੀ ਬੱਤੀਵੀਂ ਬਰਸੀ ਮਨਾਉਣ ਦੇ ਜਿਹੜੇ ਚੱਲ ਰਹੇ ਸਮਾਗਮ ਆ, ਉਹ ਸਮਾਗਮਾਂ ਦੀ ਲੜੀ ਤਹਿਤ ਅੱਜ ਸਮਾਗਮਾਂ ਦੇ ਦੂਸਰੇ ਦਿਨ ਮਾਨਾਂਵਾਲਾ ਕੈਂਪਸ 'ਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਹ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਤੇ ਸਾਡੇ ਨਾਲ ਜੁੜੇ ਨੇ ਡਾਕਟਰ ਬੀਬੀ ਇੰਦਰਜੀਤ ਕੌਰ ਜੀ, ਮੁੱਖ ਸੇਵਾਦਾਰ ਪਿੰਗਲਵਾੜਾ ਸੰਸਥਾ। ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਅੱਜ ਦਾ ਇਹ ਖੂਨਦਾਨ ਕੈਂਪ ਆ, ਇਹਦਾ ਮਕਸਦ ਜਾਂ ਕਦੋਂ ਤੇ ਲਗਾ ਰਹੇ ਆ ਤੇ ਇਹਦੇ ਨਾਲ ਕਿਹਨਾਂ ਨੂੰ ਫਾਇਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ।
ਅਸੀਂ ਸਤਿਕਾਰਯੋਗ Bhagat Puran Singh Ji ਦੀ ਬੱਤੀਵੀਂ ਬਰਸੀ ਮਨਾ ਰਹੇ ਹਾਂ ਤੇ ਬਹੁਤ ਸਾਲ ਹੋ ਗਏ ਸਾਨੂੰ ਹਰ ਸਾਲ ਭਗਤ ਜੀ ਦੀ ਬਰਸੀ 'ਤੇ ਅਸੀਂ ਖੂਨਦਾਨ ਕੈਂਪ ਲਗਾਉਂਦੇ ਹਾਂ। ਉਹ ਸਾਡੇ ਕੋਲ ਮਰੀਜ਼ ਕਈ ਆਉਂਦੇ ਨੇ ਲਵਾਰਸ, ਜਿਨ੍ਹਾਂ ਦੇ ਨਾਲ ਕੋਈ ਨਹੀਂ ਹੁੰਦਾ, ਤੇ ਉਹਨਾਂ ਦੇ ਕਈ ਵਾਰੀ ਖੂਨ ਦੀ ਲੋੜ ਪੈਂਦੀ ਹੈ। ਬਹੁਤ ਸਾਰੇ ਹੱਡੀਆਂ ਟੁੱਟੀਆਂ ਵਾਲੇ ਆ ਜਾਂਦੇ ਆ, ਕੀੜਿਆਂ ਵਾਲੇ ਮਰੀਜ਼ ਆ ਜਾਂਦੇ ਆ, ਕਈ ਔਰਤਾਂ ਆ ਜਾਂਦੀਆਂ ਜਿਹਦੇ ਪ੍ਰੈਗਨੈਂਟ ਹੁੰਦੀਆਂ, ਬੱਚੇ ਹੋਣ ਵਾਲੇ ਹੁੰਦੇ ਆ, ਤੇ ਉਹਨਾਂ ਦਾ ਕਦੇ ਚਾਰ ਚਾਰ ਪੰਜ ਗ੍ਰਾਮ ਖੂਨ ਹੁੰਦਾ, ਤੇ ਉਹ ਕਈ ਵਾਰੀ ਸਾਨੂੰ ਹਸਪਤਾਲ ਵਾਲੇ ਫਿਰ ਬਲੱਡ ਮੰਗਦੇ ਆ। ਫਿਰ ਮੈਂ ਸ- ਮੇਰੇ ਦਿਮਾਗ 'ਚ ਆਇਆ ਵੀ ਅਸੀਂ ਹਰ ਵਾਰੀ ਕੈਂਪ ਲਗਾਈਏ, ਬਲੱਡ ਡੋਨੇਸ਼ਨ ਕੈਂਪ ਲਗਾਈਏ। ਤਾਂ ਅਸੀਂ ਹਰ ਸਾਲ ਬਰਸੀ 'ਤੇ ਖੂਨਦਾਨ ਕੈਂਪ ਲਗਾਉਂਦੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਸੰਗਤਾਂ ਸਾਨੂੰ ਪੈਸੇ ਵੱਲੋਂ ਕਮੀ ਨਹੀਂ ਰਹਿਣ ਦਿੰਦੀਆਂ, ਖੂਨ ਦੀ ਵੀ ਕਮੀ ਨਹੀਂ ਰਹਿਣ ਦਿੰਦੀਆਂ। ਅੱਜ ਵੀ ਤਕਰੀਬਨ ਇੱਕ ਸੌ ਵੀਹ ਯੂਨਿਟ ਜਿਹੜੇ ਹੈ ਬਲੱਡ ਇਕੱਠੇ ਹੋਏ ਆ ਤੇ ਵੱਖ-ਵੱਖ ਜਿਹੜੀ ਅ, ਸੁਸਾਇਟੀਆਂ ਬਣੀਆਂ ਹੋਈਆਂ Bhagat Puran Singh ਦੇ ਨਾਮ 'ਤੇ, ਗੁਰੂ ਰਾਮਦਾਸ ਜੀ ਦੇ ਨਾਮ 'ਤੇ ਅ, ਖੂਨਦਾਨ ਸੁਸਾਇਟੀਆਂ ਬਣੀਆਂ ਹੋਈਆਂ, ਉਹ ਬਹੁਤ ਬਹੁਤ ਸਾਰੇ ਡੋਨਰ ਲੈ ਕੇ ਆਏ ਨੇ। ਇਸੇ ਤਰ੍ਹਾਂ ਬਹੁਤ ਸਾਰਿਆਂ ਨੇ ਜਿਹੜਾ ਆਪਣਾ ਆਪਣਾ ਯੋਗਦਾਨ ਪਾਇਆ ਔਰ ਜਿਹੜੇ ਸਾਡੇ ਮਰੀਜ਼ ਆ ਉਹਨਾਂ ਦਾ ਤਾਂ ਭਲਾ ਹੋਣਾ ਹੀ ਹੈ। ਗੁਰੂ ਰਾਮਦਾਸ ਹਸਪਤਾਲ ਤੇ ਗੁਰੂ ਨਾਨਕ ਦੇਵ ਹਸਪਤਾਲ ਤੋਂ ਟੀਮਾਂ ਆਈਆਂ ਹੋਈਆਂ ਦੋਨਾਂ ਹਸਪਤਾਲਾਂ ਦੇ ਵਿੱਚੋਂ, ਤੇ ਦੋਨਾਂ ਹਸਪਤਾਲ ਵਾਲਿਆਂ ਨੂੰ ਅਸੀਂ ਬਲੱਡ ਦੇ ਦਿੰਦੇ ਹਾਂ ਤੇ ਹਰ ਅਸੀਂ ਜਦੋਂ ਲੋੜ ਪੈਂਦੀ ਹੈ ਸਾਡੇ ਮਰੀਜ਼ ਨੂੰ, ਉਦੋਂ ਸਾਨੂੰ ਖੂਨ ਮਿਲ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਹੋਰਾਂ ਦਾ ਵੀ ਕਈਆਂ ਦਾ ਭਲਾ ਹੋ ਜਾਂਦਾ। ਤੋ ਇਹ ਬਹੁਤ ਭਲੇ ਦਾ ਕੰਮ ਹੈ ਔਰ ਸਾਨੂੰ ਸਾਰਿਆਂ ਨੂੰ ਇਹਦੇ 'ਚ ਯੋਗਦਾਨ ਪਾਉਣਾ ਚਾਹੀਦਾ। ਇਹ ਸੰਸਥਾ ਜਿਹੜੀ ਹੈ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਪਿਆਰ ਨਾਲ, ਲੋਕਾਂ ਦੀਆਂ ਅਸੀਸਾਂ ਨਾਲ ਹੀ ਚੱਲਦੀ ਹੈ। ਔਰ ਜਿੱਥੇ ਖੂਨ, ਜਿੱਥੇ ਪੈਸੇ ਦਿੰਦੇ ਆ, ਚੀਜ਼ਾਂ ਦਿੰਦੇ ਆ ਸੰਗਤਾਂ, ਉੱਥੇ ਖੂਨ ਖੂਨ ਦੇਣ ਵੇਲੇ ਵੀ ਜਰਾ ਝਿਜਕ ਨਹੀਂ ਹੈਗੀ ਤੇ ਬੜੇ ਦਿਲ ਨਾਲ, ਬੜੇ ਪਿਆਰ ਨਾਲ, ਬੜੇ ਉਤਸ਼ਾਹ ਨਾਲ ਖੂਨ ਦਿੰਦੇ ਆ ਤੇ ਬੜਿਆਂ ਦਾ ਭਲਾ ਹੋ ਜਾਂਦਾ। ਇਸੇ ਤਰ੍ਹਾਂ ਹੀ ਬੇਨਤੀ ਹੈ ਕਿ ਕੱਲ੍ਹ ਜਿਹੜਾ ਦੋ ਤਰੀਕ ਨੂੰ ਸੈਮੀਨਾਰ ਹੈ, ਉਹ ਬੜਾ ਇੰਪੋਰਟੈਂਟ ਹੈ ਔਰ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ। ਉਹ ਜਿਹੜੇ ਬਹੁਤ ਬੁਲਾਰੇ ਨੇ, ਵਿਦਵਾਨ ਨੇ, ਜਿੰਨੇ ਜਿਹਨਾਂ ਨੇ ਆਉਣਾ ਔਰ ਦੇਸ਼ ਦੇਸ਼ ਭਗਤ ਨੇ, ਦੇਸ਼ ਨੂੰ ਪਿਆਰ ਕਰਨ ਵਾਲੇ ਨੇ, ਦੇਸ਼ ਦੇ ਵਿੱਚ ਸਮੱਸਿਆਵਾਂ ਦੀ ਗੱਲ ਕਰਨਗੇ। ਉਹ ਮੈਂ ਚਾਹੁੰਦੀ ਹਾਂ ਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਯੰਗ ਬੱਚੇ ਉਹ ਸੈਮੀਨਾਰ ਅਟੈਂਡ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਕੈਂਪ ਕਿੰਨੇ ਕੁ ਸਾਲਾਂ ਤੋਂ ਲਾ ਰਹੇ ਜੀ ਆਪਾਂ?
ਮੇਰਾ ਖਿਆਲ ਕੋਈ ਸਾਨੂੰ ਤੀਹ ਸਾਲ ਹੋ ਗਏ ਹੋਣੇ, ਮੇਰਾ ਖਿਆਲ ਹੈ।
ਇਹਦੇ ਇਹਦੇ ਵਿੱਚ ਕਈਆਂ ਨੂੰ ਬਹੁਤ ਘੱਟ ਜਾਗਰੂਕਤਾ ਜੀ, ਜਿਸ ਤਰ੍ਹਾਂ ਖੂਨਦਾਨ ਨਾਲ ਕਿਤੇ ਕਮਜ਼ੋਰੀ ਆ ਜਾਂਦੀ ਹੈ ਜਾਂ ਕੋਈ ਇਹੋ ਜਿਹੀ ਸਮੱਸਿਆ ਕਦੀ ਕਿਸੇ ਨੂੰ ਆਉਂਦੀ ਹੈ ਜੀ ਕੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਕਮਜ਼ੋਰੀ ਨਹੀਂ ਆਉਂਦੀ, ਕਿਉਂਕਿ ਸਾਡੇ ਜਿਹੜੇ ਸਰੀਰ 'ਚ ਅੰਗ ਖੂਨ ਬਣਾਉਂਦੇ ਨੇ, ਉਹ ਜਦੋਂ ਕਮੀ ਕਿਸੇ ਚੀਜ਼ ਦੀ ਕਮੀ ਹੋ ਜਾਂਦੀ ਹੈ ਤਾਂ ਉਹ ਤੇਜ਼ ਹੋ ਜਾਂਦੇ ਨੇ, ਜਲਦੀ ਖੂਨ ਬਣਾਉਣ ਲੱਗ ਜਾਂਦੇ ਨੇ। ਸੋ ਜਿਨ੍ਹਾਂ ਲੋਕਾਂ ਦਾ ਖੂਨ ਘੱਟ ਹੁੰਦਾ ਨਾ, ਜੋ ਬਲੱਡ ਦੇਣ ਲੱਗ ਜਾਣ ਤਾਂ ਉਹਨਾਂ ਦਾ ਖੂਨ ਵੱਧ ਜਾਂਦਾ।
ਪਿੰਗਲਵਾੜਾ ਦੇ ਮਾਨਾਂਵਾਲਾ ਕੈਂਪਸ 'ਚ ਲਗਾਏ ਗਏ ਖੂਨਦਾਨ ਕੈਂਪ ਵਿੱਚ ਸਾਡੇ ਨਾਲ ਜੁੜੇ ਨੇ ਬਲੱਡ ਡੋਨਰ ਸੈੱਲ ਦੇ Bhagat Puran Singh blood donor cell ਦੇ ਪ੍ਰਧਾਨ ਰਾਣਾ ਕੁਲਵਿੰਦਰ ਸਿੰਘ, ਜੋ ਕਰੀਬ ਸਤਾਈ ਸਾਲ ਤੋਂ ਹਰ ਸਾਲ ਇੱਥੇ ਜਿਹੜੇ ਆ ਖੂਨਦਾਨ ਕੈਂਪ ਵਿੱਚ ਹਿੱਸਾ ਲੈਂਦੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਅੱਜ। ਸਵਾਗਤ ਹੈ ਪ੍ਰਧਾਨ ਜੀ ਤੁਹਾਡਾ ਅਜੀਤ 'ਚ।
ਆਪ ਜੀ ਦਾ ਹੀ ਸਵਾਗਤ ਹੈ, ਅਜੀਤ ਅਦਾਰੇ ਦਾ ਵੀ ਸਵਾਗਤ ਹੈ ਔਰ ਮੈਂ ਆਪਣੇ ਖਾਸ ਕਰਕੇ ਵੀਰ ਗੁਰਦੀਪ ਸਿੰਘ ਨਾਗੀ ਦਾ ਸਵਾਗਤ ਕਰਦਾ ਕਿ ਜਿਹੜਾ ਲੰਬੇ ਸਮੇਂ ਤੋਂ ਮੇਰੇ ਕਹਿਣ ਦੇ ਉੱਤੇ ਛੋਟਾ ਜਿਹਾ ਹੀ ਬੱਚਾ ਤੇ ਪਿੰਗਲਵਾੜੇ ਨਾਲ ਜੁੜਿਆ ਤੇ ਬਹੁਤ ਵੱਡਾ ਪਿੰਗਲਵਾੜੇ ਦੇ ਕਾਰਜਾਂ ਦੇ ਵਿੱਚ ਹਰ ਸਾਲ ਸਹਿਯੋਗ ਕਰਦਾ। ਔਰ ਸਭ ਤੋਂ ਵੱਡੀ ਗੱਲ ਜਿਹੜਾ ਇਹ ਵਾਲਾ ਉਪਰਾਲਾ ਹੈ ਬਲੱਡ ਡੋਨੇਟ ਕਰਨਾ, ਮੈਂ ਸਤਾਈ ਸਾਲਾਂ ਤੋਂ ਪਿੰਗਲਵਾੜੇ ਬਲੱਡ ਡੋਨੇਟ ਕਰਨ ਆ। ਮੈਨੂੰ ਬੀਬੀ ਜੀ ਉਹਨਾਂ ਨੇ ਆਸ਼ੀਰਵਾਦ ਦਿੱਤਾ ਤੇ ਮੇਰੇ ਅੰਦਰ ਇੱਕ ਬਲੱਡ ਬਣਾਉਣ ਵਾਲੀ ਮਸ਼ੀਨ ਲੱਗ ਗਈ, ਕਿਉਂਕਿ ਏਡੇ ਲੰਬੇ ਸਮੇਂ ਦੇ ਵਿੱਚ ਜਿਹੜੀ ਆ ਬੰਦੇ ਦੀ ਵੈਲਿਡਿਟੀ ਖਤਮ ਹੋ ਜਾਂਦੀ ਆ, ਪਰ ਤੰਦਰੁਸਤੀ ਤੇ ਪਰਮਾਤਮਾ ਦੀ ਜਿਹੜੀ ਕਿਰਪਾ ਜੇ ਨਾਲ ਹੋਵੇ ਤੇ ਫਿਰ ਐਡਾ ਲੰਬਾ ਸਮਾਂ। ਔਰ ਸਤਾਈਆਂ ਸਾਲਾਂ ਦੇ ਵਿੱਚ ਇੱਥੇ ਇੱਕ ਵੀ ਨਾਗਾ ਨਹੀਂ ਪਿਆ। ਉੱਥੇ ਮੇਰੇ ਸੱਦੇ ਦੇ ਉੱਤੇ ਜਦੋਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਵੱਡੇ ਭਰਾ, ਛੋਟੇ ਭਰਾ, ਬੱਚਿਆਂ ਵਰਗੇ ਜਿਹੜੇ ਉਹ ਆ ਕੇ ਜਦੋਂ ਬਲੱਡ ਡੋਨੇਟ ਕਰਦੇ ਆ, ਕਿਉਂਕਿ ਬਲੱਡ ਡੋਨੇਟ ਜਦੋਂ ਆਪਣੇ ਘਰੇ ਕੋਈ ਮਰੀਜ਼ ਪਿਆ ਹੋਵੇ, ਭਾਵੇਂ ਪਿਤਾ ਦੇ ਰੂਪ 'ਚ ਹੋਵੇ, ਭਾਵੇਂ ਮਾਤਾ ਦੇ ਰੂਪ 'ਚ ਹੋਵੇ, ਭਾਵੇਂ ਪਤਨੀ ਦੇ ਹੋਵੇ ਤੇ ਭਾਵੇਂ ਬੱਚਿਆਂ ਦੇ ਰੂਪ 'ਚ ਹੋਵੇ, ਤੇ ਬੜੇ ਬੜੇ ਜਿਹੜੇ ਆ ਨਾ ਉਹ ਆਸਾ ਪਾਸਾ ਕਰ ਲੈਂਦੇ ਆ ਤੇ ਬਲੱਡ ਮੁੱਲ ਲੈਣ ਵਾਸਤੇ ਉਹ ਤਰਲੇ ਮਾਰਦੇ ਆ। ਤੇ ਬਲੱਡ ਜਿਹੜਾ ਮੁੱਲ ਨਹੀਂ ਮਿਲਦਾ, ਬਲੱਡ ਜਿਹੜਾ ਹੁੰਦਾ ਆ ਇਹ ਇੱਕ ਇਨਸਾਨ ਹੀ ਇਨਸਾਨ ਵਾਸਤੇ ਦਵੇ ਤੇ ਫਿਰ ਉਹ ਇਨਸਾਨ ਦੀ ਜਿਹੜੀ ਆ ਉਹ ਜਾਨ ਬਚਦੀ ਆ। ਤੇ ਕਿੱਡੀ ਸਾਨੂੰ ਖੁਸ਼ੀ ਹੋਣੀ ਚਾਹੀਦੀ ਆ ਕਿ ਸਾਡਾ ਦਿੱਤਾ ਹੋਇਆ ਬਲੱਡ ਚਾਰ ਲੋੜਵੰਦ ਮਰੀਜ਼ਾਂ ਵਾਸਤੇ ਜੀਵਨ ਦਾਨ ਜਿਹੜਾ ਬਣਦਾ ਹੈ। ਅੱਜ ਜਿੰਨਿਆਂ ਵੀ ਨੌਜਵਾਨਾਂ ਨੇ ਬਲੱਡ,
ਇਹ ਇਹਦੇ ਇਹਦੇ ਵਿੱਚ ਇਹਦੇ ਵਿੱਚ ਕਈ ਵਾਰੀ ਨੌਜਵਾਨ ਹੀ ਝੱਕ ਜਾਂਦੇ ਵੀ ਅਸੀਂ ਬਲੱਡ ਨਹੀਂ ਦੇਣਾ, ਕੋਈ ਕਮਜ਼ੋਰੀ ਆ ਜਾਂਦੀ ਜਾਂ ਕੋਈ ਇਹੋ ਜਿਹੀ ਗੱਲਬਾਤ, ਇਹ ਕਿਸ ਤਰ੍ਹਾਂ ਜਾਗਰੂਕਤਾ ਫੈਲਾਈ ਜਾਵੇ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਦਾ ਕਿ ਮੈਂ ਜਦੋਂ ਚਾਰ ਅਗਸਤ, ਪਿਛਲੀ ਲੰਬਾ ਸਮਾਂ ਜਿਹੜਾ ਹੈ, ਅੱਜ ਜਿੱਦਾਂ ਇੱਕ ਅਗਸਤ ਨੂੰ ਬਲੱਡ ਕੈਂਪ ਲੱਗਾ, ਇਹ ਹਰ ਸਾਲ ਚਾਰ ਅਗਸਤ ਨੂੰ ਲੱਗਦਾ ਹੁੰਦਾ। ਇਹ ਅਰਕਾ ਮੈਨੇਜਮੈਂਟ ਨੇ, ਬੀਬੀ ਜੀ ਜਿਹੜੇ ਇੱਥੋਂ ਦੇ ਪ੍ਰਬੰਧਕ ਡਾਕਟਰ ਬੀਬੀ ਇੰਦਰਜੀਤ ਕੌਰ ਜੀ ਪ੍ਰਧਾਨ ਸਾਹਿਬ ਤੇ ਬਾਕੀ ਸੁਸਾਇਟੀ ਨੇ, ਉਹਨਾਂ ਨੇ ਆਪਣੇ ਜਿੰਨੇ ਵੀ ਸਮਾਗਮ ਇਸ ਬਰਸੀ ਦੇ ਹੁੰਦੇ ਆ, ਉਹਨਾਂ ਦੇ ਸਮਾਗਮਾਂ ਦੇ ਰੁਝੇਵਿਆਂ ਦੇ ਮੁਤਾਬਕ ਤਰੀਕ ਬਦਲ ਕੇ ਇੱਕ ਕਰ ਦਿੱਤੀ ਆ। ਵੈਸੇ ਆਮ ਜਨਰਲ ਤਰੀਕ ਜਿਹੜੀ ਉਹ ਚਾਰ ਅਗਸਤ ਸਾਰਿਆਂ ਦੇ ਦਿਮਾਗ 'ਚ ਹੁੰਦੀ, ਔਰ ਜਦੋਂ ਇਹ ਚਾਰ ਅਗਸਤ ਦਾ ਮਹੀਨਾ ਜਦੋਂ ਆਉਂਦਾ, ਅਗਸਤ ਦਾ ਮਹੀਨਾ, ਤੇ ਪੰਦਰਾਂ ਜੁਲਾਈ ਤੋਂ ਬਾਅਦ ਮੇਰਾ ਰਾਣਾ ਪਲਵਿੰਦਰ ਸਿੰਘ ਦਾ ਕਹਿਣ ਦਾ ਭਾਵ ਕਿ ਮੇਰੇ ਯਾਰ ਦੋਸਤ ਬਹੁਤੇ ਜਿਹੜੇ ਆ ਫੋਨ ਚੁੱਕਣੋਂ ਹਟ ਜਾਂਦੇ ਆ ਵੀ ਹੁਣ ਕੋਈ ਕੰਮ ਨਹੀਂ ਹੈਗਾ, ਸਿਰਫ ਖੂਨਦਾਨ ਕਰਨ ਵਾਸਤੇ ਕਹਿਣਾ। ਪਰ ਉਹ ਜਿਹੜੇ ਫਿਰ ਵੀ ਵੱਡੇ ਭਾਗਾਂ ਵਾਲੇ ਆ, ਜਿਹੜੇ ਸਾਡੇ ਸੱਦੇ ਦੇ ਉੱਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਕੇ ਬਲੱਡ ਡੋਨੇਟ ਕਰਦੇ ਆ ਔਰ ਜੀਵਨ ਦਾਨ ਦੇਣ ਦੇ ਬਰਾਬਰ ਆ। ਖੂਨਦਾਨ ਮਹਾਂਦਾਨ, ਮਹਾਨ ਦਾਨ, ਸਭ ਤੋਂ ਵੱਡਾ ਦਾਨ ਜਿਹੜਾ ਕਿਸੇ ਨੂੰ ਅਸੀਂ ਜੀਵਨ ਦੇਣਾ ਆ ਨਾ, ਜਾਨ ਦੇਣੀ ਆ, ਇੱਕ ਜਾਨ ਜੀਵਨ ਦਾਨ ਕਰਨ ਦੇ ਬਰਾਬਰ ਆ। ਔਰ ਚਾਰ ਲੋੜਵੰਦ ਮਰੀਜ਼ਾਂ ਨੂੰ, ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਜਦੋਂ ਬਲੱਡ ਦੇ ਘਾਟ ਹੋਵੇ ਤੇ ਮਰੀਜ਼ ਜਿਹੜਾ ਆ ਬਲੱਡ ਦੇ ਵਾਸਤੇ ਤਰਲੇ ਮਾਰਨ ਡਿਆ ਹੋਵੇ, ਉਹਦੇ ਵਾਰਸ ਜਦੋਂ ਬਲੱਡ ਬੈਂਕ ਦੇ ਗੇੜੇ ਮਾਰਦੇ ਹੋਣ ਤੇ ਮਰੀਜ਼ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਬੈੱਡ ਤੇ ਲੜਦਾ ਹੁੰਦਾ, ਇਸ ਬਲੱਡ ਦੀ ਕੀਮਤ ਦਾ ਉਦੋਂ ਪਤਾ ਲੱਗਦਾ। ਪਰ ਆਹ ਜਿਹੜੇ ਭੈਣ ਭਰਾ ਸਾਡੇ ਸੱਦੇ ਤੇ ਬਲੱਡ ਡੋਨੇਟ ਕਰਕੇ ਜਾਂਦੇ ਆ ਪਿੰਗਲਵਾੜੇ, ਮੈਂ ਪਿੰਗਲਵਾੜਾ ਸੁਸਾਇਟੀ ਦਾ ਜਿੰਨਾ ਧੰਨਵਾਦ ਕਰਾਂ ਉਨਾ ਹੀ ਥੋੜ੍ਹਾ। ਮੇਰੇ ਕੋਲੋਂ ਨਾ ਲਫ਼ਜ਼ ਹੈਗੇ ਆ ਤੇ ਨਾ ਮੇਰੇ ਸਰੀਰ 'ਤੇ ਇੰਨੇ ਰੋਮ ਹੈਗੇ ਆ, ਕਿਉਂਕਿ ਇਹ ਜਿਹੜੇ ਮਰੀਜ਼ ਆ, ਨਾ ਇਹਨਾਂ ਦਾ ਸਮਾਜ ਦੇ ਵਿੱਚ ਕੋਈ ਭੈਣ ਭਰਾ, ਨਾ ਇਹਨਾਂ ਦੇ ਸਾਨੂੰ ਕੋਈ ਜਾਤ ਧਰਮ ਦਾ ਪਤਾ, ਬਿਲਕੁਲ ਲਵਾਰਸ ਮਰੀਜ਼ ਆ। ਔਰ ਉਹਨਾਂ ਮਰੀਜ਼ਾਂ ਵਾਸਤੇ ਜਿਹੜਾ ਉਪਰਾਲਾ ਆ ਬਹੁਤ ਸ਼ਲਾਘਾਯੋਗ ਆ। ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਯੋਗਦਾਨ ਪਾ ਕੇ ਇਹਨਾਂ ਲੋੜਵੰਦ ਮਰੀਜ਼ਾਂ ਦੀ ਤੇ ਜਿਹੜੇ ਹੋਰ ਸਾਡੇ ਮਰੀਜ਼ ਆ ਉਹਨਾਂ ਦੀ ਭਲਾਈ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਰਾਣਾ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।